ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤ੍ਰ ਪੂਰਨੇ ਉਹ ਜੋ ਰਮਿਆ ਹੋਇਆ ਰਾਮ ਹੈ ਉਹਦੇ ਅਨੇਕਾ ਨਾਮ ਹੈ ਬਲਹਾਰੀ ਜਾਉ ਜੇਤੇ ਤੇਰੇ ਨਾਮ ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ ਜੋ ਤੁਸੀਂ ਜਪਦੇ ਹੋ ਇੱਕ ਮੰਤਰ ਮੈਂ ਉਹ ਜਪਣਾ ਹੈ ਇਹ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂਗਾ ਉਹਨਾਂ ਦੇ ਨਾਲ ਇੱਕ ਰਸਮ ਸੀ ਚਰਨ ਧੋਏ ਰੇ ਰਾਸ ਕਰ ਚਰਨਾ ਅਮਰਤ ਸਿੱਖਾਂ ਪਹਿਲਾਂ ਚਰਨਾਮਤ ਦੇ ਕੇ ਉਹਨੂੰ ਕਹਿਣਾ ਇਹ ਜਪ ਵਾਹਿਗੁਰੂ ਜਪ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮਦੇਵ ਵਿੱਠਲ ਵਿੱਠਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ। ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿੱਥੇ ਜਾਣਗੇ? ਹਰ ਮੰਤਰ ਕਿਸੇ ਵੀ ਮੰਤਰ ਦਾ ਜਪ ਕਰੀਏ ਪਰ ਕਰੀਏ ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਦਿੱਤਾ। जिंदगी बदल बहुत छोटी है अगर रस्ते ही बदल दे रहे तो रस्ते ची रह जाओ सोते में कट गई कुछ गुनाहों में कट गई रोते में कट गई कुछ आहों में कट गई मंजिल पे चलने वाले मंजिल पे जा लगे राहें बदलने वालों की राहों में कट गई आज एक डेरे कल दूसरे डेरे आज एक मंत्र कल परसों दूजा मंत्र ਅਜੇ ਕਰਾ ਸੰਕਲਪ ਦੂਜੇ ਇਹਨਾਂ ਲੋਕਾਂ ਦੀਆਂ ਰਸਤੇ 'ਚ ਹੀ ਜ਼ਿੰਦਗੀ ਖਰਾਬ ਹੋ ਜਾਂਦੀ ਲੰਘ ਜਾਂਦੀ ਪਹੁੰਚਦੇ ਕੋਈ ਨਹੀਂ ਨਾਲ ਮੇਰੇ ਗੁਣੀ ਜੰਨੇ ਇਹ ਦੌਰ ਦੇ ਜਦ ਦਾਸ ਜਾਂਦਾ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਗ੍ਰਸਤੀ ਪਰ ਉਹ ਦਿਨ ਰਾਤ ਭਜਨ ਦੇ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਨੇ ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਦੋ ਮੰਤਰ ਸੁਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ ਮੰਤਰ ਸਾਰੇ ਹੀ ਜਗਾ ਦਿੰਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਅਸੀਂ ਇਹ ਨਹੀਂ ਕਹਿ ਸਕਦੇ ਇਹ ਭੁੱਖ Hindu ਹੈ ਭੁੱਖ Sikh ਹੈ ਭੁੱਖ Jaini ਹੈ ਇਹ ਭੁੱਖ Muslim ਹੈ ਇਹ ਭੁੱਖ Christian ਹੈ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਆਉਂਦੀ ਹੈ ਭੋਜਨ ਇੱਕੋ ਨਹੀਂ ਆਉਂਦਾ ਖੁਰਾਕ ਇੱਕੋ ਨਹੀਂ ਆਉਂਦੀ ਭੁੱਖ ਸਾਰਿਆਂ ਦੇ ਅੰਦਰ ਇੱਕ ਆਉਂਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਆਉਂਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕ ਆਉਂਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ ਨੇ ਉਹ ਮੈਨੂੰ ਕਹਿਣ ਲਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਸ਼ਕਤੀਆਂ ਜਾਗਦੀਆਂ ਸਨ ਪਰ ਇਹ ਮੰਤਰ ਤੇ ਪੰਜ ਸੱਤ ਦਿਨਾਂ ਚ ਹੀ ਕੰਮ ਕਰ ਦਿੰਦੇ ਨੇ ਮੈਂ ਕਿਹਾ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ ਮੈਨੂੰ ਕਹਿਣ ਲੱਗੇ ਮਸਕੀਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਹਾਂ ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣ ਗੈਨੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ ਸਮਾਗਮ ਤੇ ਆਉਂਦਾ ਹੈ ਕਿੰਨ ਲਗਾ ਇੱਕ ਤੇ ਵਾਹਿਗੁਰੂ ਹੈ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਧ ਪਚਾਂਦਾ ਸੁੱਤੀਆਂੀਆਂ ਸ਼ਕਤੀਆਂ ਜਾਗਦੀਆਂ ਜ਼ਬਾਨ ਬੋਲਦੀ ਵਾਹਿਗੁਰੂ ਮਨ ਸੁਣਦਾ ਹੈ ਸਤ ਤਾਯ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਇ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੋਲੇ ਜੀ ਆਵਾਜ਼ ਕਿੰਦਾ ਅੱਲਾਹ ਕਹਿੰਦਾ ਦੋਹਾਂ ਦੀ ਦੁਨੀ ਇੱਕੋ ਜ ਹੈ ਵਾਹਿਗੁਰੂ ਅੱਲਾਹ ਉਹ ਕਹਿੰ ਲਗ ਮੈਂ ਜੈਨੀਆਂ ਕਹਿੰਦੇ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਨਾ ਕਹਿੰਦੇ ਦੋਵੇਂ ਮੰਤਰ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਇੱਕ ਇਸਲਾਮ ਦਾ ਮੈਨੂੰ ਇਹ ਜੀ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ ਬੋਲੇ ਸੋਨਿਆ ਸਤਿਨਾਮ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਜੋ ਰਮਿਆ ਹੋਇਆ ਉਹਨੂੰ ਰਾਮ ਕਹਿੰਦੇ ਉਹਦੇ अनेका ਮੰਤਰ ਨੇ ਮਹਾਰਾਜ ਕਹਿੰਦੇ ਲੱਛਣਾਂ ਦੇ ਚੋਂ ਪਹਿਲਾ ਲੱਛਣ ਇਹ ਹੈ ਕਿ ਮੰਤਰ ਉਦੇ ਰੋਮ-ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ। ਪਰ ਮੰਤਰ ਉਦੀ ਰਸਨਾ ਤੇ ਵਸਿਆ ਹੋਵੇਗਾ। ਪ੍ਰਭ ਜੀ ਬਸੇ ਸਾਦਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਚ ਪਾਲਵਾ ਤੇ ਜ਼ੁਬਾਨ ਨੂੰ ਸਵਾਦ ਆ ਜਾਂਦਾ ਹੈ। ਰਸ ਆ ਜਾਂਦਾ ਹੈ। ਮੂੰਹ ਦੇ ਚ ਪਾਉਂਦੇ ਆਂ ਹੀ ਰਸ ਆ ਜਾਂਦਾ ਹੈ। ਜੇ ਦੀ ਰਸਨਾ ਤੇ ਪਰਮਾਤਮਾ ਵਸਿਆ ਬਸ ਵਾਹਿਗੁਰੂ ਆਖਦਾ ਤੇ ਰਸ ਨਾਲ ਭਰ ਜਾਂਦਾ ਬਸ ਆਖਦੇ ਹੀ ਤੇ ਰਸ ਨਾਲ ਭਰ ਜਾਂਦਾ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸ ਨਾਲ ਭਰ ਜਾਂਦਾ ਹੁਣੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਚ ਇਹ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਹਿੰਦੇ ਜਿਸ ਬਰਬਰ ਮਗੈਨੀ ਦੀ ਗੱਲ ਕਰਦੇ ਹੋ ਲਖਣਾ ਦੀ ਗੱਲ ਕਰਦੇ ਕੋਈ ਹੈ ਵੀ ਸੀ ਮੈਂ ਕਹ ਹੈਗੇ ਨੇ ਜੇ ਵੇਖ ਸਕਦੇ ਹਾਂ ਇਸ ਨਾਲ ਇੱਕ ਸੱਜਣ ਕਾਨਪੁਰ ਦੇ ਚ ਵੀ ਹੈ ਬਹੁਤ ਵੱਡੀ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸੰਤੋਖ ਦਾ ਵਪਾਰੀ ਸੀ ਕਰੋਣਾਪਤੀ ਸੀ 35 ਸਾਲ ਪੁਰਾਣੀ ਗੱਲ ਹੈ ਉਸ ਨੂੰ ਕਿਧਰੇ ਮੈਸੂਤੇ ਸੇ ਦਿਖਾਈ ਦਿੱਤਾ ਮੈਂ ਕਿ ਤੂੰ ਸਾਢੇ 3 4 ਵਜੇ ਗੁਰਦੁਆਰੇ ਤੇ ਆ ਜਾਣਾ ਹੈ ਪਰ ਅੱਧਾ ਘੰਟਾ ਜਪ ਕਰਕੇ ਆਇਆ ਵਾਹੇ ਕਰੋ ਮੰਤਰ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਜੀ ਉਹਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਧਾਰਮਿਕ ਈਰਖਾ ਵੀ ਹੁੰਦੀ ਹੈ ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਇਹ ਪਹੁੰਚ ਗਏ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਜਿੱਥੇ ਜਾਓ ਤੇ ਜਿੱਥੇ ਜਾਓ ਉਹਨੂੰ ਵੇਖ ਕੇ ਮੈਨੂੰ ਈਰਖਾ ਆਇਆ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ ਆਉਂਦੀ ਹੈ ਸੇਜੇ ਸੇਜੇ ਐਸਾ ਰੰਗ ਚੜਿਆ ਹੈ ਉਹ ਹੁਣ 24 ਘੰਟੇ ਸਮਾਧੀ ਚ ਰਹਿੰਦਾ ਹੈ ਜੇ ਕਿਦਰੇ ਗੁਰਗੰਸਾਹਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਅਗੋ ਚੱਲਦਾ ਹੈ ਇੱਕੋ ਹੀ ਪੰਕਤੀ ਰੁਕ ਦਿੰਦੀ ਇੰਨਾ ਰਸ ਨਾਲ ਭਰ ਜਾਂਦਾ ਹੈ ਇਤਨਾ ਆਨੰਦ ਨਾਲ ਭਰ ਜਾਂਦਾ ਹੈ ਇਸ ਦਾ ਦੇ ਹੋਰ ਵੀ ਸੱਜਣ ਨੇ ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ ਮੈਂ ਕਿ ਇੱਕ ਤਗੜਾ ਵਪਾਰੀ ਸੀ ਬਚੀਆਂ ਸੰ ਵਿਆਹ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੁਤ ਲੋੜ ਨਹੀਂ ਕੰਮਕਾਰ ਵੀ ਛੱਡ ਦਿੱਤਾ ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ ਜੈਨੇ ਵੀ ਉਸ ਕੋ ਲਾ ਕੇ ਬੈਠਦੇ ਸਨ ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਚਲੇ ਜਾਓ ਤੁਸੀਂ ਕੁੰਡੇ ਹਾਰ ਜੋੜਦੇ ਜੋ ਦੋਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨਾਂ ਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ ਗਏ ਉਹਦੀ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੇਰਾ ਨੌਜਵਾਨ ਸੀ ਉਹਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਚੇਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਉਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਦੜਣੀ ਨਹੀਂ ਚਾਹੀਦੀ ਇਹ ਤੇ ਦਿਨ ਰਾਤ ਭਜਨ ਦੇ ਚਲੇਂਦੇ ਰਾਣੀ ਸੀ ਘਰੋਂ ਕੱਢ ਦਿੱਤੇ ਠਾਕਰਾਂ ਦੇ ਚ ਰਾਜਪੋਤਾਂ ਦੇ ਚ ਘਰੋਂ ਕੱਢੀ ਹੋਈ ਇਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਵੜੀ ਉਹਨੂੰ ਕੋਈ ਸ਼ਹਿਰ ਦੇ ਚ ਕਸਬੇ ਚ ਵੜਨ ਨਹੀਂ ਦਿੰਦਾ ਸੀ ਕਿਸੇ ਮੰਦਰ ਦੇ ਚ ਦਾਖਲਾ ਨਹੀਂ ਸੀ ਤੋਂ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਚ ਵੜਕਦੀ ਸੀ ਜਿਨਾਂ ਜਿਨਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ Rajasthan ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ سونے ਦੇ ਕਲਸ ਲਾਏ ਬਣਾਏ ਹੋਏ ਨੇ ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਂ 'ਚ ਭਟਕ ਰਹੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਏ ਮੇਰੀ ਤਾਂ ਆਪਣੀ ਬਾਣੀ 'ਚ ਕਹਿੰਦੀ ਏ ਕੋਈ ਕਹੇ ਕੁਲਟ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੀ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁਲ ਨੂੰ ਦਾਗ ਲਾਣ ਵਾਲੀ ਕੋਈ ਕਹੇ ਕੁਲਟਾ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੀ ਕਲੰਕਨੇ ਕੁਨਾਰੇ ਹੋ ਹਣ ਜਿਹੜੇ ਕਲੰਕਨੇ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਂਣ ਦੇਣਗੇ ਕਸਬੇ ਚਾਂਣ ਦੇਣਗੇ ਗਾਲਾਂ ਕੱਢਦੇ ਸੀ ਠਿਕਾਰਦੇ ਸੀ ਰਾਤ ਰੁੱਖਾਂ ਤਲੇ ਕੱਟਦੀ ਸੀ ਜੰਗਲਾਂ ਦੇ ਪੱਤੇ ਔਰ ਕੰਧ ਮੌਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੀ ਸੀ ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮੰਨਦਾ ਨੌਜਵਾਨ ਜੰਗਲਾਂ ਵਿੱਚ ਵੜਕਦੀ ਹੈ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਬੇ ਜ਼ਿਆਦਾ ਸਿੱਤਨਾ ਸੱਬੇ ਨਹੀਂ ਸੀ ਮੈਂ ਕਿ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਹੈ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤੇ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ ਹੋਰਾ ਇੱਕ ਦਾਇਰਾ ਬਣਦਾ ਉਸਦਾ ਘੇਰਾ ਬਣਦਾ ਹੈ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਵਿੱਚ ਕੋਈ ਨਾ ਕਨਾਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਵਜਨ ਦੇ ਉੱਤੇ ਜਿਵੇਂ ਜ਼ੀਰੋ ਵਾਲ ਦਾ ਬੱਲੇ ਪੇ ਰੋਸ਼ਨੀ ਤੇ ਦੇ ਰਿਹਾ ਉਹ ਵੀ ਫਿਰ 100 ਵਾਲ ਦਾ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਫਿਰ 5000 ਵਾਲ ਦਾ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ 'ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦਿੰਦੀ ਸੀ ਸਿਰ ਝੁਕ ਜਾਂਦਾ ਸੀ ਉਹਦਾ ਸਿਰ ਝੁਕ ਜਾਂਦਾ ਸੀ ਕਹਿੰਦੇ ਨੇ ਪਵਿੱਤਰ ਪੁਰਸ਼ ਦੀ ਵੀ ਇਹ ਪਹਿਚਾਣ ਹੈ ਮਲੇਨ ਤਵੀ ਮਲੇਨ ਇਸਤਰੀ ਅਗਰ ਉਸਦੇ ਕੋਲ ਆਵੇ ਉਹਨੂੰ ਪਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਬਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਕਰਤ ਅਕਰਤ ਕਾਰਨ ਅਨੇਤ ਨਿਤ ਹੋਏਗੇ ਤਿਆਗ ਕਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾ ਇਸ ਤਰ੍ਹਾਂ ਦਾ ਭੈਨਕ ਆ ਗਿਆ ਸਾਧੂ ਸਾਧੂ ਨਹੀਂ ਹੋਵੇਗਾ ਤਿਆਗ ધਰਮਣੋ ਤਿਆ ਕੁਨਾਰ ਸਾਧ ਜੋਵੇਂਗੇ ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮਣੋ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣ ਗਈਆਂ ਤੇ ਇਨ੍ਹਾਂ ਗਲਤ ਇਸਤਰੀਆਂ ਦੀ ਤਲਾਸ਼ੇ ਚ ਸਾਧੂ ਰਹਿਣਗੇ ਬਹੁਤ ਸਾਰੇ ਡੇਰਿਆਂ ਦੇ ਪੋਲ ਨਹੀਂ ਖੁੱਲੇ ਇਹ ਖੁੱਲੇ ਨਹੀਂ ਤੇ ਸਿਰਫ ਗੁਣੀ ਗਹਿਨੀਆਂ ਤੱਕ ਨਿਕਟ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਜ਼ ਕਰਾ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਥੱਲੇ ਇਸ ਤਰ੍ਹਾਂ ਦਾ سلسلہ ਇਹ ਕੁਛ ਹੈ ਇਹ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਨੇ ਸੰਤ ਮਲੇਨ ਤੋਂ ਮਲੇਨੀ ਸ੍ਰੀ ਅਗਰਾ ਆਇਆ ਹੈ ਉਹਨੇ ਇੰਜ ਦੇ ਸੈਗ ਜਿਵੇਂ ਮੇਰਾ ਪਿਤਾ ਬੈਠਾ ਹੈ ਭਾਵੇਂ ਉਮਰ ਇਤਨਾ ਹੀ ਛੋਟਾ ਕਿਉਂ ਨਾ ਹੋਵੇ ਮਲੇਨ ਤੋਂ ਮਲੇਨ ਪੁਰਸ਼ ਜਾਏ ਉਸ ਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਉਹਨੂੰ ਇੰਜ ਦੇ ਸੈਗ ਜਿਵੇਂ ਮੇਰੀ ਮਾਂ ਬੈਠੀ ਹੈ ਭਾਵੇਂ ਛੋਟੀ ਹੋਵੇ ਉਮਰ ਮਾਤਾ ਦਿਖਾਈ ਦੇ ਮਾਂ ਦਿਖਾਈ ਦੇ ਇੱਕ ਨਿਕਾਜ ਜਾਂ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਮਹਾ ਪੁਰਖ ਅਚਾਨ ਜਖ ਗਨਕਾ ਵਾਲੇ ਜਾਏ ਖਲੋਤਾ ਬਸ ਲਮਕਾਵਾ ਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਉਲੇ ਉਲੇ ਨਾ ਹੋ ਜਾਵਾਂ ਸਾਧੂ ਜਾ ਰਹੇ ਰਾਤ ਪੈ ਗਈ بارش ਆ ਗਈ ਇਹ ਗਲੀ ਚੋਂ ਲੰਘਿਆ ਜਾ ਰਿਹਾ ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਮਾਵਾ ਦਾ ਬਾਜ਼ਾਰ ਹੈ ਅਸਮਤ ਵੇਚਣ ਵਾਲਿਆਂ ਦੀ ਗਲੀ ਹੈ ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦੀਵਾਰ ਤੇ ਦਸਤਕ ਦਿੱਤੇ ਦਵਾਰ ਖੋਲਿਆ ਇੱਕ ਗੰਨ ਗਾਨ ਹੈ ਇੱਕ ਵੇਸ ਵਾਲਾ ਹੈ ਹੈਰਾਨ ਹੋ ਗਏ ਸੰਤ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਤੇ ਚਲੋ ਲਿਬਾਸ ਹੋਵੇਗਾ ਹੋਜ ਹੋਵੇਗਾ ਕੁਝ ਹੋਰ ਆਇਆ ਬੈਠੋ ਸਾਧੂ ਬੈਠ ਗਿਆ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਜਿਹਦੇ ਹਿਰਦੇ ਵਿੱਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ ਵਿੱਚ ਨਿਰਮਲਤਾ ਆਉਂਦੀ ਜਿਹਦੇ ਹਿਰਦੇ ਵਿੱਚ ਨਿਰਮਲਤਾ ਹੋਵੇ ਤੇ ਬੋਲਾਂ ਵਿੱਚ ਨਿਰਮਲਤਾ ਆਉਂਦੀ ਉਹ ਇਹ ਦੇਖ ਲਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈਏ ਉਹਦੀ ਜ਼ੁਬਾਨ ਚੋਂ ਨਿਕਲ ਗਿਆ ਆਰਾਮ ਕਦੇ ਨਹੀਂ ਆਖਿਆ ਸੀ ਕਦੇ ਨਹੀਂ ਆਖਿਆ ਰਾਮ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦਿੰਦੀ ਹੈ ਔਰ ਆਪ ਵੀ ਗਿਆਥਲੀ ਅਰਜ਼ ਕਰਾਂ ਓਕੇ ਨਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਨੇ ਔਰ ਅੱਖਾਂ ਗਲਤ ਬਿਆਨ ਵੀ ਨਹੀਂ ਕਰ ਸਕਦੀਆਂ ਸਹੀ ਬੋਲਦੀਆਂ ਜ਼ਬਾਨ ਗਲਤ ਬਿਆਨ ਨਹੀਂ ਕਰ ਸਕਦੀ ਹੈ ਅੱਖਾਂ ਨਹੀਂ ਕਰਦੀਆਂ ਇਹ ਵੀ ਮੈਸ ਕਰਦੀਆਂ ਕਈ ਦਫਾ ਜ਼ਬਾਨ ਨਾਲ ਤੇ ਬੰਦਾ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਤੇ ਅੱਖਾਂ ਕਹਿੰਦੀਆਂ ਪਈਆਂ ਨੇ ਕਮ ਵਕਤ ਕਿੱਥੋਂ ਮਿਲ ਗਿਆ ਰੋਜ਼ ਕਿਸੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇਗਾ ਅੱਖਾਂ ਤੇ ਕੁਝ ਹੋਰ ਕਹਿ ਰਹੀ ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੀ ਪਈ ਹੈ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀਆਂ ਨੇ ਕੰਬਖਤ ਕਿੱਥੋਂ ਆ ਗਏ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖਣ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖਣ ਪਤਾ ਉਸ ਨੂੰ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ ਸੰਸਕ੍ਰਿਤ ਦਾ ਸ਼ਬਦ ਗਾਲ ਬਣ ਗਈ ਲੋਚਨ ਲੋਚਾ ਲੋਚਾ ਕਹਿੰਦੇ ਨੇ ਤੱਕਣੀ ਨੂੰ ਵੇਖਣੀ ਨੂੰ ਲੋਚਨ ਲੋਚਾ ਲੋਚਾ ਤੱਕਣੀ ਚ ਕੀ ਹੈ ਕਿਸੇ ਦਾ ਦੰ ਕਿਸੇ ਦਾ ਤਨ ਪਰ ਧਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਲੋਭ ਨਾਲ ਤਕਣਾ ਬੁਰਾ ਹੈ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋਵੇ ਦ੍ਰਿਸ਼ਟੀ ਤੱਕੇਗੀ ਵਾਸ਼ਨਾ ਨਾਲ ਤਕਣਾ ਪਾਪ ਹੈ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ خیال ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ ਕਿਸੇ ਦੇ ਧਨ ਤੇ ਟਿੱਗ ਗਈ ਤੇ ਲੋਚਾ ਹਟਦੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਲੋਚਾ ਇਹ ਲੋਚਾ ਲੋਚਨ ਲੁਚਾ ਸੰਸਕ੍ਰਿਤ ਦਾ ਸ਼ਬਦ ਹੈ ਸਾਧੂ ਦੀ ਲੋਚਾਂ ਜੇ ਦੇਖਦੀ ਦੇਖਦੀ ਬੇਸਵਤ ਟਿੱਗ ਗਈ ਪਰ ਲੋਚਨ ਦੇ ਤੇ ਪ੍ਰਭੂ ਸੀ ਦੋਏ ਦੋਏ ਲੋਚਨ ਵੇਖਾ ਹਉ ਹਰ ਬਿਨ ਅਵਰ ਨ ਦੇਖਾ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾਂ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਾ ਤੇ ਟਿਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸ ਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧ ਕੇ ਸੰਗ ਨਹੀਂ ਕਿਚ ਗਾਲ ਦਰਸ਼ਨ ਭੇਟਤ ਹੋਤ ਨਿਹਾਲ ਸਹਜੇ ਸਹਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ वैस्वद हिरदेव ਤੇ राम नाम ਦੀ بارش ਹੋਣ ਲੱਗ ਪਈ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ بارش ਥੰਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵੈਸਵਦ ਦਾ ਘਰ ਹਰੀ ਮੰਦਰ ਬਣ ਗਏ ભગવાન ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਾਤਸ਼ਾਹ ਪਰਮਾਨੰ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ ਐਸੇ ਹੈ ਦੋਸ਼ ਨੇ ਕਿਸੇ ਦੇਵੀ ਕੋਲ ਵੀ ਬੈਠਣ ਤੇ ਵੇਸਵਾ ਬਣਾ ਦੇਣਗੇ ਪਰ ਐਸਾ ਵੀ ਸੰਤ ਹੁੰਦਾ ਹੈ ਕਿਸੇ ਵੇਸਵਾ ਕੋਲ ਬੈਠਣ ਤੇ ਦੇਵਤੀ ਦੇਵੀ ਬਣਾ ਦੇਣਗੇ ਵਾਈਬ੍ਰੇਸ਼ਨ ਹੁੰਦੀ ਹੈ ਆਭਾ ਮੰਡਲ ਹੁੰਦਾ ਹੈ ਮੀਰਾ ਦਾ ਆਪਣਾ ਆਭਾ ਮੰਡਲ ਸੀ ਦੁਸਤੋ ਦੁਸ਼ਮਣੋ ਕਜਾ ਦੋਸਤੇ ਕੋਲ ਆਉਂਦਾ ਸੀ ਉਹਨੂੰ ਇੰਜ ਦੇਖਦਾ ਸੀ ਜਿਵੇਂ ਮੇਰੀ ਮਾਂ ਬੈਠੀ ਹੈ ਸਿਰ ਚੁੱਕ ਜਾਂਦਾ ਸੀ ਸਤਕਾਰ ਕਰਦਾ ਸੀ ਮੰਤਰ ਰਾਮ ਰਾਮ ਨਾਮਨ ਧਿਆਨੰ ਸਰਵਤਰ ਪੂਰਨੇ ਪੈਰਾ ਲਖਣੇ ਹੈ ਐਸਾ ਪਰਸ ਜਦਵੀ ਪਰਮਾਤਮਾ ਦਾ ਨਾਮ ਲਏਗਾ ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ ਰਸਮਗਨ ਹੋਵੇਗਾ ਉਹ ਰਸ ਉਹ ਨਾਮ ਉਹਦੀ ਰਸਨਾ ਤੇ ਟਿਕਿਆ ਹੁੰਦਾ ਹੈ ਪ੍ਰਭ ਜੀ ਬਸੇ ਸਾਧਕੇ ਰਸਨਾ ਕਿਵੇਂ ਪਹਿਚਾਨ ਹੋਵੇਗੀ ਇਸ ਪਹਿਲੇ ਲਕਸ਼ਣ ਦੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ ਨਹੀਂ ਤੇ ਨਹੀਂ ਟਿਕਿਆ ਅਜੇ ਯਾਤਰਾ ਹੈ ਕੋਸ਼ਿਸ਼ ਕਰਤ ਹੈ ਬਾਣੀ ਜਪਦਿਆਂ ਬਾਣੀ ਦਾ ਰਸ ਆਣ ਲੱਗ ਪਿਆ ਪ੍ਰਮਾਤਮਾ ਰਸਨਾ ਤੇ ਵਸ ਗਿਆ ਤੇ ਜਿਸ ਰਸਨਾ ਤੇ ਪ੍ਰਮਾਤਮਾ ਬੈਠਾ ਉਸ ਰਸਨਾ ਚ ਬਰਕਤ ਹੋਵੇਗੀ ਉਹਨਾਂ ਬੋਲਾਂ ਚ ਬਰਕਤ ਹੋਵੇਗੀ ਉਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ ਇਹਦੇ ਕੋਲ ਬਚਨ ਸਿੱਧੀ ਹੈ ਇਹ ਤੇ ਜੋ ਬੋਲਦਾ ਹੋ ਜਾਂਦਾ ਹੈ ਜबान ਤੇ ਪ੍ਰਮਾਤਮਾ ਬੈਠਾ ਹੈ ਬੋਲ ਐਸੇ ਮਨੁੱਖ ਦਾ ਖਾਲੀ ਨਹੀਂ ਜਾਂਦਾ ਹੁੰਦਾ ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ ਰਸਨਾ ਤੇ ਪ੍ਰਮਾਤਮਾ ਬੈਠਾ ਹੈ ਪ੍ਰਭ ਜੀ ਵਸੇ ਸਾਧ ਕੇ ਰਸਨਾ ਇਹ ਪਹਿਲਾ ਲਖਣ ਹੈ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰਨੇ ਜਿਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਤ ਸਭ ਤੋਂ ਵੱਡੀ ਖਾਣ ਅੰਡੇ ਨੇ ਮੱਛਲੀਆਂ ਨੇ ਕੀੜੇ ਮਕੋੜੇ ਨੇ ਜੋ ਹੈ ਪਸ਼ੂ ਪੰਛੀ ਨੇ ਬੇਸਤਰ ਪੰਛੀ ਨੇ ਕੀੜੇ ਮਕੋੜੇ ਨੇ ਅੰਡਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਣ ਅੰਡੇ ਨੇ ਦੂਜੀ ਖਾਣ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਜੀਜੀ ਖਾਣ ਹੈ ਸਵੈਤੇਜ ਹਮਸ ਤੋਂ ਪੈਦਾ ਹੁੰਦੇ ਪਸੀਨੇ ਤੋਂ ਪੈਦਾ ਹੁੰਦੇ ਐ ਮੈਲ ਤੇ ਪਸੀਨੇ ਬਣ ਜਾਂਦੀ ਹੈ ਚਿਚੜ ਬਣ ਜਾਂਦਾ ਚਮਚਿਚੜ ਬਣ ਜਾਂਦੇ ਹਮਸ ਤੋਂ ਪੈਦਾ ਹੁੰਦੇ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਨੇ ਸਵੈਤੇਜ ਉਤਪਉ ਜੋ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ ਇਹ ਚਾਰ ਖਾਣੀਆਂ ਨੇ ਖਾਣੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਨੇ ਉਹਨਾਂ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਧਮ ਬੈਖੜੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਤਾਂ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਫ ਨਾਲ ਟਕਰਾਂਦੀ ਹੈ ਤੇ ਨਾਫ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ आवाज ਨੂੰ ਜ਼बान ਪ੍ਰਗਟ ਕਰ ਦਈਏ आवाज ਉਠਦੀ ਦੋ ਨਹੀਂ ਦੋਏ ਨਾभी ਤੋਂ ਨਾਫ ਤੋਂ ਇਹ ਇਸ ਵਾਸਤੇ ਇਸ ਨੂੰ ਦੋ ਨਹੀਂ ਕਹਿੰਦੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀਏ ਨਾਭੀ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਂਣ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਹੈ ਸੰਖ ਹੈ ਫਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦੇ ਦੇਹੀ ਮਾਟੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਪਵਨ ਕਰਕੇ ਪਵਨ ਟਕਰਾਂਦੀ ਹੈ 나ਫ ਨਾਲ 나ਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜਿਵੇਂ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਜਲਦੀ ਨਾਲ ਹੁੰਦਾ ਹੈ ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਇਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈਖਰੀ ਇਹ ਚਾਰ ਬਾਣੀਆਂ ਮੰਨਦੇ ਚਾਰ ਖਾਣੀਆਂ ਨੇ ਚਾਰ ਬਾਣੀਆਂ ਪਰਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲਫਾਜ਼ ਕੋਈ ਨਹੀਂ ਮਹਿਮਾ ਤੇ ਸਾਰੀ ਅਲਫਾਜ਼ਾਂ ਦੀ ਹੈ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿੰਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਿਰੇ ਧੁਨ ਦੇ ਨਾਲ ਨਹੀਂ ਚੱਲਦਾ ਧੁਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਖਾ ਖੇੜ ਸਾਰੀ ਅਖਰਾਂ ਅਲਫਾਜ਼ਾਂ ਦੀ ਹੈ ਜੈਸੇ ਇਹ ਧੁਨ ਹਿਰਦੇ ਤੱਕ ਪਹੁੰਚਦੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਆਉਂਦਾ ਪਰ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣ ਜਾਂਦਾ ਹੈ ਜ਼ਬਾਨ ਉਸ ਨੂੰ ਬਿਆਨ ਕਰ ਦਿੰਦੀ ਪਰਾ ਪਸੰਦੀ ਮਦਮਾ ਬੈਖਰੇ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਹੈ ਜੇ ਕੋ ਖਾਵੇ ਜੇ ਕੋ ਪੁੰਚੇ ਉਹ ਛਕਣਾ ਕੀ ਉਹ ਸੁਣਨਾ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਹੈ ਬਣਿਆ ਹੈ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਅਥਾਂ ਦੇ ਰਾਹੀਂ ਰੋਟੀ ਕਮਾਈ ਹੈ ਮੂੰਹ ਦੇ ਰਾਹੀਂ ਖਾਣੀ ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇਗਾ ਸਾਰਾ ਦਿਨ ਮੈਂ ਕਰਦਾ ਰਹਾ ਮੈਂ ਵਾਹਿਗੁਰੂ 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 ਪਰ ਮੈਂ ਸੁਣਿਆ ਨਹੀਂ ਤੇ ਸਾਰਾ ਦਿਨ ਮੈਂ ਖੁੱਲ ਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਇੱਕ ਬੁੱਕੇ ਦਾ ਬੁੱਕਾ ਰਹਿ ਜਾਵਾਂ ਕੁਝ ਵੀ ਨਹੀਂ ਹੈ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀ ਹੈ ਰੋਟੀ ਪਕਾਣੀ ਔਖੀ ਹੈ ਖਾਣੀ ਸੌਖੀ ਹੈ ਕਹਿੰਦੇ ਨੇ ਪਕਾਉਂਦੇ ਆ ਥੱਕ ਗਏ ਆ ਕਮਾਉਂਦੇ ਆ ਥੱਕ ਗਏ ਆ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆ ਕੇ ਖਾਂਦੇ ਆ ਥੱਕ ਗਏ ਆ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਹੈ ਕਮਾਣਾ ਜ਼ਰਾ ਔਖਾ ਹੈ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ RAM ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਪਰ ਇਹਨੂੰ ਸੁਣਨਾ ਇਤਨਾ ਔਖਾ ਹੈ ਇਤਨਾ ਔਖਾ ਹੈ ਇਹਨੂੰ ਛਕਣਾ ਇਤਨਾ ਔਖਾ ਹੈ ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ ਆਖਣ ਔਖਾ ਸਾਚਾ ਨਾਮ ਔਖਾ ਖਾਣ ਨੂੰ ਮਨ ਮਨ ਨਹੀਂ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆ ਹੋਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਹੁੰਦਾ ਉਹ ਸੁਣਨ ਨੂੰ ਤਿਆਰ ਨਹੀਂ ਜਾਂਦਾ ਮਨ ਨੂੰ ਰਾਜ਼ੀ ਕਰਨਾ ਹੈ ਤਾਂ ਚੁੱਪ ਕਰ ਤੇ ਸੁਣਾ ਤੇ ਮਨ ਦੀ ਆਦਤ ਹੈ ਹਰ ਵਕਤ ਬੋਲਣਾ ਆਵੇਂ ਜ਼ਬਾਨ ਚੁੱਪ ਹੈ ਇਹ ਨਹੀਂ ਚੁੱਪ ਕਰਦਾ ਇਹ ਤੇ ਬੋਲਦਾ ਰਹਿੰਦਾ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰੱਖਿਏ ਬਹੁ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਹੈ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨ ਹੀ ਤਾਂ ਉੱਠੀ ਹੈ ਤੋਂ ਨਹੀਂ ਤੱਕ ਲੈ ਜਾਣਗੇ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੇ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹ ਛੇ ਲੱਛਣ ਨੇ ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨੁਸਾਰ શોક મેખ જુગત નિર્મલ નિર્વૈરને દયાલંગ સર્વત્રો બે વરજતે ભોજન ગોપાલ કીર્તન અલિપ માયા જલ કમલ ર ઉપદેશંગ સમ મિત્ર સત્રે ભગવંત ભગત ભાવની પરિંદા ને સ્રોત શ્રવણંગ ਆਪ ਤਿਆਗ ਸਗਲ ਰੇਣ ਕੇ ਖਟ ਲਖਣ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ ਇਹ ਛੇ ਲਖਣ ਨੇ ਪੂਰਨ ਪੁਰਖ ਦੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ ਬਗਤ ਇਹ ਛੇ ਲਖਣ ਨੇ ਇਹ ਛੇ ਅਲਮਤ ਨੇ ਬਾਕੀ ਸੇ ਤਰੀਕੇ ਨਾਲ ਸਾਰਾ ਪ੍ਰਮ ਚਲੇਗਾ ਬੋਲ ਚੁਗਦੀ ਸ਼ਵਾ ਵਾਏ ਗੁਰੂ ਜੀ ਕਾ ਖਾਲਸਾ